ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਨੱਥੂਵਾਲਾ ਗਰਬੀ ਦੇ ਵਿੱਚ। ਨੱਥੂਵਾਲਾ ਗਰਬੀ ਪਿੰਡ ਆ ਮਿੱਤਰੋ, ਜਿਹੜਾ ਜ਼ਿਲ੍ਹੇ ਮੋਗੇ ਦਾ ਪਿੰਡ ਆ, ਤੇ ਨੱਥੂ ਵਾਲੇ ਗਰਬੀ ਪਿੰਡ ਦੇ ਵਿੱਚੋਂ ਘਰੇਲੂ ਪਰਿਵਾਰ ਦੇ ਘਰੋਂ ਇੱਕ ਵੀਡੀਓ ਫਿਲਮਾਉਣ ਲੱਗਾ ਵਾਂ ਤੁਹਾਡੇ ਲਈ। ਪਹਿਲਾ ਸੂਆ ਝੋਟੀ ਤਾਜੀ ਸੂਈ ਸਵਾਈ, ਕਿੰਨੇ ਦਿਨਾਂ ਦੀ ਸੂਈ ਆ, ਕੀ ਇਹਦੀ ਡਿਟੇਲ ਆ, ਆਓ ਜਾਣਦੇ ਆ ਬਾਈ ਤੋਂ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਵੀ ਕੀ ਹਾਲ ਆ ਵੱਡੇ ਬਾਈ?
ਠੀਕ ਆ, ਠੀਕ ਆ ਵੀਰੇ।
ਸਿਹਤਾਂ, ਘਰ ਪਰਿਵਾਰ ਵੀਰੇ?
ਵਧੀਆ ਵਧੀਆ ਵੀਰੇ।
ਠੀਕ ਆ, ਆਪਣਾ ਨਾਮ ਦੱਸ ਦਈਏ ਵੀਰੇ ਇੱਕ ਵਾਰੀ।
ਹਰਦੀਪ।
ਠੀਕ ਆ। ਅੱਛਾ ਦੀਪ ਵੀਰੇ, ਜਿਹੜੀ ਆਪਾਂ ਝੋਟੀ ਵੇਚਣੀ ਆ, ਇਹ ਪਹਿਲਾ ਸੂਈ ਸੂਈ ਆ ਬਾਈ?
ਇਹ ਪਹਿਲੇ ਸੂਏ ਸੂਈ ਹੈ ਵੀਰੇ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
10 ਦਿਨ ਹੋ ਗਏ ਵੀਰੇ ਸੂਈ ਨੂੰ।
10 ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਤਿਆਰ ਆ ਵੀਰੇ?
8 ਲੀਟਰ ਵੀਰੇ ਤਿਆਰ ਆ।
ਐਨ ਕੰਡੇ ਲਾਉਂਦੀ ਆ ਹੈ?
ਹਾਂਜੀ।
ਚਵਾਈ ਚੁਈ ਦੀ ਨਰਮ ਆ ਵੀਰੇ?
ਚਵਾਈ ਦੀ ਬਹੁਤ ਸਾਫ ਆ।
ਠੀਕ ਆ ਵੀਰੇ, ਕੱਟਾ ਆ ਗਿਆ ਮਗਰ ਕੇ ਕੱਟੀ ਵੀਰੇ?
ਕੱਟੀ।
ਕੱਟੀ, ਠੀਕ ਆ। ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਬਾਈ 90,000 ਮੰਗਿਆ, ਮਾਣ ਤਾਣ ਕਰ ਦਾਂਗੇ।
ਮਾਣ ਤਾਣ ਕਰ ਦੇਗਾ?
ਹਾਂਜੀ।
ਠੀਕ ਹੈ, ਤੋਰੀਂ ਵੀਰੇ ਕੱਢੀ ਬਾਹਰ ਨੂੰ ਭਰਾ। ਲੈ ਮਿੱਤਰੋ, ਪਹਿਲਾ ਸੂਆ ਝੋਟੀ ਸੂਈ ਆ ਕਰਮਾਂ ਵਾਲੀ, ਮਗਰ ਹੈਗੀ ਕੱਟੀ ਜਾਂਦੇ, 10 ਦਿਨ ਹੋ ਗਏ ਸੂਈ ਨੂੰ, 10 ਦਿਨਾਂ ਦੀ ਸੂਈ ਥੱਲੇ 8 ਕਿਲੋ ਦੁੱਧ ਐਨ ਕੰਡੇ ਵਾਲਾ ਹਾਜ਼ਰ ਨਾਜ਼ਰ ਕਰਮਾਂ ਵਾਲੀ ਦੇ ਥੱਲੇ ਤਿਆਰ ਆ। ਥਣ ਲੇਵੇ ਵੱਲੋਂ ਸਾਫ ਤੇ ਸੁਥਰੀ ਆ, ਨਜ਼ਦੀਕ ਹੀ ਰਹੀ, ਆਵਾਜ਼ ਪੱਟੂਗੀ ਬਾਅਦ ਨਹੀਂ ਦਾ। ਦੇਖ ਸਕਦੇ ਆ ਮਿੱਤਰੋ ਤੁਸੀਂ, ਕੁਆਲਿਟੀ ਕੁਆਲਿਟੀ ਪੂਰੀ ਚੰਗੀ ਝੋਟੀ ਦੇ, ਰੰਗ ਬਾਰ ਝੋਟੀ ਆ, ਪਲੀ ਸੰਭੀ ਆ, ਵਜਨ ਵਾਲੀ ਆ, ਸਿੰਗੇ ਦੀ ਗੋਲ ਆ, ਜਿੰਨੀ ਹੈਗੀ ਆ ਪੱਧਰੀ ਸਮੱਧਰੀ ਆ ਕਰਮਾਂ ਵਾਲੀ। ਥੱਲੋਂ ਲੇਵਾ ਥੋੜਾ ਜਿਹਾ ਜਿਵੇਂ ਆਪਾਂ ਕਹਿ ਦਿੰਦੇ ਵੀ ਬੰਦ ਲੇਵੇ ਦੇ ਵਿੱਚ ਝੋਟੀ ਆ, ਦੁੱਧ ਦੇਈ ਜਾਊਗੀ, ਪਰ ਲੇਵੇ ਦਾ ਦਿਖਾਵਾ ਜਿਹੜਾ ਉਹ ਘੱਟ ਕਰੂਗੀ। ਚੰਗਾ ਢਾਂਚਾ ਵਾ, ਚੰਗਾ ਵਜੂਦ ਆ, 90,000 ਰੁਪਇਆ ਕੀਮਤ ਆ। ਵੀਰੇ ਨੰਬਰ ਸਾਂਝਾ ਕਰਿਓ ਇੱਕ ਵਾਰੀ।
98557 ਵੀਰੇ।
ਜੀ।
22550।
ਇੱਕ ਵਾਰੀ ਹੋਰ ਬੋਲ ਦਿਓ ਵੀਰੇ।
98557।
ਜੀ।
22550।
ਠੀਕ ਆ ਬਾਈ, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਪਿੰਡ ਨੱਥੂ ਵਾਲਾ ਗਰਬੀ, ਜ਼ਿਲ੍ਹਾ ਮੋਗਾ।